Punjab ਦੇ ਇਸ ਪਿੰਡ ਦੇ ਵਿੱਚ ਐਂਟਰੀ ਲਈ ਦੇਣਾ ਪਵੇਗਾ Himachal ਸਰਕਾਰ ਨੂੰ Tax। Tax ਦੇਣ ਤੋਂ ਬਾਅਦ ਵੀ ਇਹਨਾਂ ਲੋਕਾਂ ਨੂੰ ਪਾਰ ਕਰਨੀ ਪੈਂਦੀ ਹੈ ਇਹ ਜਾਨਲੇਵਾ ਖੱਡ।
ਰਸਤੇ ਆਪਣੇ ਘਰਾਂ ਨੂੰ ਆਉਣਾ ਤਾਂ ਅਸੀਂ Tax ਦੇ ਕੇ ਆਉਂਦੇ ਹਾਂ। ਚਾਰੋਂ ਓਰ Himachal ਹੈ, ਵਿੱਚ ਇਹ ਛੋਟਾ ਜਿਹਾ ਟਾਪੂ ਵੀ, ਬਿਲਕੁਲ ਇਕਲੌਤਾ ਪਿੰਡ ਹੈ ਜਿਹੜਾ Punjab ਦਾ ਹੈ।
ਅੱਛਾ, ਇਹਨੂੰ Punjab ਤੋਂ ਕੋਈ ਰਸਤਾ ਹੀ ਨਹੀਂ ਹੈਗਾ?
ਨਹੀਂ ਨਹੀਂ, ਕੋਈ ਰਸਤਾ ਨਹੀਂ। ਸਾਨੂੰ ਰਸਤਾ ਹੀ Himachal, ਅੱਜ ਚੱਲਣ Himachal ਰਸਤਾ ਬੰਦ ਕਰ ਦੇਣ ਸਾਡਾ, ਤਾਂ ਅਸੀਂ ਕਿੱਧਰੋਂ ਜਾਣਾ ਫਿਰ? ਲੋਕਾਂ ਨੂੰ ਸ਼ਾਦੀਆਂ ਹੁੰਦੀਆਂ ਨੇ ਇੱਥੇ, ਤਾਂ ਦੂਲ੍ਹਾ ਇੱਥੇ ਰਹੀ ਜਾਂਦਾ, ਦੁਲਹਨ ਉੱਧਰ ਇੰਤਜ਼ਾਰ ਕਰਦੀ ਰਹਿੰਦੀ ਹੈ। ਹਾਂ, ਸਮੱਸਿਆ ਤਾਂ ਬਹੁਤ ਨੇ, ਹੁਣ ਕੀ ਕੀ ਸਮੱਸਿਆ, ਅਸੀਂ ਤਾਂ ਸਮੱਸਿਆ ਦੱਸਦੇ ਦੱਸਦੇ ਥੱਕ ਗਏ ਹਾਂ। ਸਰਕਾਰਾਂ ਸਾਡੀਆਂ ਕੋਈ ਸਮੱਸਿਆ ਨਹੀਂ ਸੁਣਦੀ।
ਵਿਧਾਨ ਸਭਾ ਹਲਕਾ ਦਸੂਹਾ ਦਾ ਪਿੰਡ ਸਿਧਾਣੀ ਹੈ ਤੇ ਉਸੇ ਪਿੰਡ ਦੇ ਵਿੱਚ ਮੌਜੂਦ ਹੈ ਔਰ ਇਸੇ ਪਿੰਡ ਦੇ ਵਿੱਚ ਆਉਣ ਦੇ ਲਈ Punjab ਦੇ ਹੀ ਲੋਕਾਂ ਨੂੰ, ਇਸੇ ਪਿੰਡ ਦੇ ਲੋਕਾਂ ਨੂੰ ਹੀ Himachal ਸਰਕਾਰ ਨੂੰ Tax ਦੇਣਾ ਪੈਂਦਾ ਹੈ। ਪਿੰਡ ਦੇ ਸਰਪੰਚ ਸਾਹਿਬ ਔਰ ਉਹਨਾਂ ਦੇ ਨਾਲ ਹੋਰ ਮੋਤਬਾਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਆਖਰ ਇਹ ਸਮੱਸਿਆ ਕਿਉਂ ਹੈ ਔਰ ਕਿਵੇਂ ਇਸ ਪਿੰਡ ਦੇ ਲੋਕ ਇਸ ਸਮੱਸਿਆ ਦੇ ਨਾਲ ਨਜਿੱਠ ਰਹੇ ਨੇ। ਤਾਂ ਸਰਪੰਚ ਸਾਹਿਬ, ਕਿਵੇਂ ਤੁਸੀਂ ਇੱਕ ਵਾਰ ਮੈਂ ਕਹੂੰਗਾ ਕਿ ਤਸਵੀਰ ਜਿਹੜੀ ਹੈ ਉਹ ਜ਼ਰੂਰ ਦਿਖਾ ਦਿਓ। ਸਰਪੰਚ ਸਾਹਿਬ, ਕੀ ਸਮੱਸਿਆ ਕੀ ਹੈਗੀ ਇਸ ਪਿੰਡ ਦੀ?
ਸਰ, ਸਮੱਸਿਆ ਮੈਂ ਤੁਹਾਨੂੰ ਪਹਿਲੇ ਵੀ ਦੱਸੀ ਹੈ। ਇੱਕ ਤਾਂ ਸਾਡਾ ਪਿੰਡ ਵਾਸਤੇ ਆਪਣਾ ਕੋਈ ਰਸਤਾ ਨਹੀਂ ਹੈਗਾ। ਅਸੀਂ ਰਸਤੇ ਆਪਣੇ ਘਰਾਂ ਨੂੰ ਆਉਣਾ ਤਾਂ ਅਸੀਂ Tax ਦੇ ਕੇ ਆਉਂਦੇ ਹਾਂ। ਇਹ ਟੋਲ ਪਲਾਜ਼ਾ ਦੇਖਿਆ ਹੋਣਾ ਤੁਸੀਂ, ਪਿੱਛੇ ਆਉਂਦੇ ਆ, ਤੁਹਾਡੇ ਤੋਂ ਵੀ ਸ਼ਾਇਦ Tax ਲਿਆ ਹੋਣਾ ਉਹਨਾਂ ਨੇ ਜਾਂ ਨਹੀਂ ਲਿਆ ਹੋਣਾ। ਤਾਂ ਸਮੱਸਿਆ ਤਾਂ ਬਹੁਤ ਨੇ, ਹੁਣ ਕੀ ਕੀ ਸਮੱਸਿਆ, ਅਸੀਂ ਤਾਂ ਸਮੱਸਿਆ ਦੱਸਦੇ ਦੱਸਦੇ ਥੱਕ ਗਏ ਹਾਂ। ਸਰਕਾਰਾਂ ਸਾਡੀਆਂ ਕੋਈ ਸਮੱਸਿਆ ਨਹੀਂ ਸੁਣਦੀ।
ਇਹ ਪੂਰਾ ਪਿੰਡ ਤੁਹਾਡਾ ਤਿੰਨ ਪਾਸੇ ਤੋਂ Himachal ਨਾਲ ਘਿਰਿਆ?
ਹਾਂਜੀ ਹਾਂਜੀ, ਪੂਰਾ ਚਾਰੋਂ ਓਰ Himachal ਹੈ, ਵਿੱਚ ਇਹ ਛੋਟਾ ਜਿਹਾ ਟਾਪੂ ਵੀ, ਬਿਲਕੁਲ ਇਕਲੌਤਾ ਪਿੰਡ ਹੈ ਜਿਹੜਾ Punjab ਦਾ ਹੈ।
ਅੱਛਾ।
ਹਾਂਜੀ।
ਤੇ ਇਹਨੂੰ Punjab ਤੋਂ ਕੋਈ ਰਸਤਾ ਹੀ ਨਹੀਂ ਹੈਗਾ?
ਨਹੀਂ ਨਹੀਂ, ਕੋਈ ਰਸਤਾ ਨਹੀਂ। ਸਾਨੂੰ ਰਸਤਾ ਹੀ Himachal, ਅੱਜ ਚੱਲਣ Himachal ਰਸਤਾ ਬੰਦ ਕਰ ਦੇਣ ਸਾਡਾ, ਤਾਂ ਅਸੀਂ ਕਿੱਧਰੋਂ ਜਾਣਾ ਫਿਰ? ਅਸੀਂ ਬੜੀ ਰਿਕੁਐਸਟ ਕੀਤੀ ਐਮਪੀ ਅੱਗੇ, ਸ਼ੁਰੂ ਸ਼ੁਰੂ ਚ ਐਮਪੀ ਜੀ ਬਣੇ ਸੀ ਤਾਂ ਪ੍ਰਧਾਨ ਉਸ ਵੇਲੇ ਮੈਂ ਬਣੀ ਸੀਗੀ ਪ੍ਰਧਾਨ, ਇਹਨਾਂ ਨੇ ਮੈਨੂੰ ਬੋਲਿਆ ਤੁਸੀਂ ਚਿੱਠੀ ਲਿਖ ਕੇ ਦਿਓ। ਅਸੀਂ ਉਹ ਪਿੰਡ ਦੇ ਸਾਈਨ ਕਰਾਏ, ਉਹ ਇਹਨਾਂ ਨੂੰ ਐਮਪੀ ਹੋਰਾਂ ਨੂੰ ਦਿੱਤੀ, ਕੋਈ ਉਹਦਾ ਅੱਜ ਤੱਕ ਕੋਈ ਚਿੱਠੀ, ਐਮਪੀ ਨਹੀਂ ਰਿਹਾ, ਚਿੱਠੀ ਵੀ ਕਿੱਥੇ ਉਹਨਾਂ ਨੇ ਦੇਖੀ ਹੋਣੀ, ਉਹ ਮੈਨੂੰ ਲੱਗਦਾ ਸਿਰਹਾਣੇ ਥੱਲੇ ਰੱਖੀ ਹੋਣੀ ਉਹਨਾਂ ਨੇ। ਮੁੜ ਕੇ ਦੇਖੇ ਨਾ ਉਹਨਾਂ ਪਿੰਡ ਹੀ ਨਹੀਂ ਆਏ। ਤਾਂ ਇੰਨੀਆਂ ਸਾਡੇ ਪਿੰਡ ਤੇ ਇੰਨੀਆਂ ਮੁਸੀਬਤਾਂ ਆਈਆਂ, ਕਰੋਨਾ ਆਇਆ, ਇਹ ਬਰਸਾਤਾਂ ਨੂੰ ਇੰਨਾ ਪਾਣੀ ਆਉਂਦਾ। ਹੁਣ ਦੇਖਿਆ ਤੁਸੀਂ, ਤੁਸੀਂ ਮੈਨੂੰ ਨੰਬਰ ਦੇਈਓ ਆਪਣਾ, ਮੈਂ ਤੁਹਾਨੂੰ ਬਰਸਾਤਾਂ ਦੀ ਇੱਥੇ ਵੀਡੀਓ ਪਾਣੀ ਵੀ ਤੁਸੀਂ ਬੋਲਣਾ ਕਿੱਦਾਂ ਦੇ ਲੋਕ, ਤੁਸੀਂ ਕਿੱਦਾਂ ਰਹਿੰਦੇ ਹੋ ਇੱਥੇ।
ਅੱਛਾ, ਹੁਣ ਜਦੋਂ ਕੋਈ ਪਿੰਡ 'ਚ ਪ੍ਰਾਹੁਣਾ ਆਉਣਾ ਹੋਵੇ ਜਾਂ ਤੁਸੀਂ ਸ਼ਹਿਰ ਜਾਣਾ ਕੋਈ ਕੰਮ ਦੇ ਲਈ, ਸ਼ਹਿਰ ਤੋਂ ਵਾਪਸ ਆਉਣਾ, ਤਾਂ Tax ਤੁਹਾਨੂੰ ਦੇਣਾ ਪੈਣਾ ਟੋਲ?
ਹਾਂਜੀ ਹਾਂਜੀ, ਹਾਂ, Tax, ਹਾਂ। ਸਾਡੇ ਰਿਸ਼ਤੇਦਾਰ ਆਂਦੇ ਹੀ ਨਹੀਂ, ਉਹ ਫੋਨ ਤੇ ਹਾਲ ਚਾਲ ਪੁੱਛ ਲੈਂਦੇ, ਕਹਿੰਦੇ ਤੁਹਾਡੇ ਆਉਣਾ ਕੀ ਹੈ, 300-400 ਦਾ ਡੱਬਾ ਲੈ ਅੱਗੋਂ, ਫਿਰ ਗੱਡੀ ਦਾ Tax ਦਿਓ, ਬੱਚਿਆਂ ਤੁਹਾਡਿਆਂ ਨੂੰ ਪੈਸੇ ਦੇ ਕੇ ਜਾਓ। ਬਸ ਇਦਾਂ ਹੀ ਸਮੱਸਿਆ।
ਫੋਨ ਤੇ ਹੋ ਜਾਂਦੀ ਗੱਲ, ਰਿਸ਼ਤੇਦਾਰ ਆਉਂਦੇ ਘੱਟ ਨੇ।
ਇਹ ਮਤਲਬ ਰਿਸ਼ਤੇਦਾਰ ਵੀ ਛੱਡ ਗਏ ਤੁਹਾਡੇ?
ਰਿਸ਼ਤੇਦਾਰ ਛੱਡਣਾ ਉਹਨਾਂ ਨੇ ਕਿੱਥੇ ਇੰਨਾ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਲੋਕੀ ਕਹਿੰਦੇ ਵੀ ਸਾਡੇ ਕੋਲ ਪੈਸੇ ਉਨੇ ਕੁ ਨੇ ਤਾਂ ਇਹ ਤਾਂ ਸਾਡੇ ਇੱਦਾਂ Tax ਮੂੰਹ ਹੀ ਮੁੱਕ ਜਾਣੇ ਨੇ। ਹਾਂਜੀ, ਹਾਂਜੀ।
ਅੱਛਾ, ਨਾਲ ਇੱਕ ਬੜੀ ਵੱਡੀ ਖੱਡ ਪੈਂਦੀ, ਉਹ ਦਰਿਆ ਪੈਂਦਾ, ਜਦੋਂ ਫਿਰ ਬਰਸਾਤਾਂ ਆਉਂਦੀਆਂ ਉਹ ਭਰ ਜਾਂਦੀ ਹੈ?
ਪੂਰੀ ਤਰ੍ਹਾਂ 3 ਮਹੀਨੇ, ਮਤਲਬ ਜੇ ਹਫ਼ਤਾ ਭਰ ਬਾਰਿਸ਼ ਰਹੇ ਤਾਂ ਹਫ਼ਤਾ ਭਰ ਉਹ ਖੱਡ ਚੱਲੀ ਰਹਿਣੀ ਆ। ਇੱਥੇ ਡੈਥਾਂ ਵੀ ਹੋਈਆਂ, ਪਸ਼ੂ ਖਤਮ ਹੋਏ, ਬੰਦੇ ਖਤਮ ਹੋਏ। ਤੇ ਸਾਡੇ ਐਕਸ ਪ੍ਰਧਾਨ ਨੇ, ਇਹਨਾਂ ਦੇ ਰਿਲੇਟਿਵ ਬ੍ਰਦਰ, ਉਹ ਉਹਨਾਂ ਦੀ ਡੈਥ ਹੋਈ ਇੱਥੇ।
ਉਹ ਜਦੋਂ ਉਹ ਵੀ ਭਰ ਜਾਂਦੀ ਫਿਰ ਤਾਂ ਮੈਨੂੰ ਲੱਗਦਾ ਜਿਹੜਾ ਖੱਡ ਚੋਂ ਰਸਤਾ ਆਉਂਦਾ ਉਹ ਵੀ ਬੰਦ ਹੋ ਜਾਂਦਾ।
ਬੰਦ ਹੋ ਜਾਂਦਾ, ਹਾਂ, ਬਿਲਕੁਲ ਰਸਤਾ ਹੈ ਨਹੀਂ। ਤੁਸੀਂ ਦੇਖਿਆ ਕਿੱਦਾਂ ਖੰਨਲ ਜਿਹੀ ਬਣੀ ਹੋਈ ਆ। ਬਿਲਕੁਲ ਰਸਤਾ ਬੰਦ ਹੋ ਜਾਂਦਾ।
ਪ੍ਰਧਾਨ ਜੀ, ਕਿੰਨੀਆਂ ਕੁ ਵੋਟਾਂ ਹੈਗੀਆਂ ਨੇ ਪਿੰਡ ਦੀਆਂ?
ਹਾਂਜੀ।
ਕਿੰਨੇ ਕੁ ਵੋਟ ਹੈਗਾ ਜੀ ਇਸ ਪਿੰਡ ਦਾ?
550 ਵੋਟ ਹੈ।
ਅੱਛਾ।
ਪੋਲ ਉਹੀ ਹੁੰਦਾ 400, 450।
ਅੱਛਾ, ਤੇ ਇਹ ਜਿਵੇਂ ਤੁਸੀਂ ਦੱਸਿਆ ਵੀ ਉਹ ਖੱਡ ਦੇ ਵਿੱਚ, ਉਸ ਦਰਿਆ ਦੇ ਵਿੱਚ ਕਈ ਡੈਥਾਂ ਵੀ ਹੋਈਆਂ।
ਹਾਂ, ਬੜੀਆਂ ਡੈਥਾਂ ਵੀ ਹੋਈਆਂ, ਬੰਦੇ ਮਰੇ ਨੇ, ਰੁੜੇ ਵੀ ਨੇ, ਕਈ ਬਚ ਵੀ ਗਏ। ਅੱਜ ਇੱਕ ਮੱਝ, ਮੱਝਾਂ 100-150 ਤਾਂ ਮੱਝ ਹੀ ਰੁੜ ਗਈ ਹੋਣੀ ਮੇਰੀ ਜ਼ਿੰਦਗੀ 'ਚ ਦੇਖਦੇ ਦੇਖਦੇ।
ਅੱਛਾ।
ਇੰਨਾ ਜ਼ਬਰਦਸਤ ਪਾਣੀ ਆਉਂਦਾ ਇੱਥੇ। 2-3 ਮਹੀਨੇ ਦਾ ਪਿੰਡ ਬਹੁਤ ਹੀ ਪਰੇਸ਼ਾਨ ਰਹਿੰਦਾ। ਪਿਛਲੇ ਟਰਨਓਵਰ ਦੇ ਵਿੱਚ ਅਸੀਂ ਕਰੈਕਟ 3 ਮਹੀਨੇ ਆਊਟ ਆਫ ਟੱਚ ਰਹੇ ਹਾਂ ਗੌਰਮੈਂਟ ਨਾਲ। ਔਰ ਕਿਸੇ ਨੇ ਨਹੀਂ ਪੁੱਛਿਆ। ਇਆਂ ਦੂੰ ਚੌਂ ਚਹੇਤਿਆਂ ਨੂੰ ਮਿਲੀ ਕੇ ਚਲਾ ਗਿਆ, ਉਹ ਤਾਂ ਮੈਨੂੰ ਨਹੀਂ ਪਤਾ, ਬਾਕੀ ਮੇਰੀ ਨੌਲੇਜ ਤਾਂ ਹੈ ਨਹੀਂ।
ਅੱਛਾ, ਸਕੂਲ ਸਕਾਲ ਕਿਵੇਂ ਜਾਂਦੇ ਜੀ ਫਿਰ ਬੱਚੇ?
ਬੱਚੇ ਕਿੱਥੇ ਜਾਂਦੇ?
ਸਕੂਲ ਇਹ ਹੈ ਇੱਥੇ 8ਵੀਂ ਤੱਕ ਸਕੂਲ।
8ਵੀਂ ਤੱਕ ਇੱਥੇ ਸਕੂਲ।
ਕੋਈ ਨਹੀਂ ਪੁੱਛਦਾ।
ਉਹ ਤਾਂ ਚਲੇ ਜਾਂਦੇ, ਜਿਹੜਾ 10ਵੀਂ ਦੀ ਪੜ੍ਹਾਈ ਉਹ ਅਸੀਂ ਰਾਮਗੜ੍ਹ ਬੱਚੇ ਕਰਦੇ ਆ, ਵੀ ਸਕੂਲ ਬੰਦ, ਸਕੂਲ ਬੰਦ ਨੇ, ਫਿਰ ਬੱਚੇ ਜਾਣਾ ਕਿੱਧਰੋਂ?
ਇਹ ਤੇ ਪ੍ਰੈਸ਼ਰ ਤੁਹਾਡੇ ਤੇ ਵੀ ਰਹਿੰਦਾ ਹੋਊਗਾ, ਤੁਸੀਂ ਸਰਪੰਚ ਆ, ਮੈਂ ਆਹੀ ਗਲੀ ਦੇਖ ਰਿਹਾ ਅੱਜ ਦੀ ਡੇਟ ਦੇ ਵਿੱਚ ਵੀ ਇਦਾਂ ਦੀਆਂ ਗਲੀਆਂ।
ਹਾਂ, ਪ੍ਰੈਸ਼ਰ ਨਹੀਂ, ਚਲੋ ਰਸਤੇ ਕੁਛ ਬਣੇ ਸਾਡੇ, ਲੇਕਿਨ ਮੇਨ ਸਮੱਸਿਆ ਸਾਡੀ ਆਪਣੇ ਰਸਤੇ, ਜਿਹੜਾ ਮੇਨ ਰਸਤਾ ਸਾਡਾ। ਪਾਣੀ ਤਾਂ ਇਸ ਖੱਡ 'ਚ ਵੀ ਬਹੁਤ ਆਉਂਦਾ।
ਸਰਦਾਰ ਜੀ, ਇਹਨੂੰ ਤਾਂ ਤੁਸੀਂ ਬਣਾ ਲਿਆ, ਉਹ ਵੀ ਤੁਸੀਂ ਬਣਾ ਲਿਆ। ਹੈਂ? 2 ਕਿਲੋਮੀਟਰ ਦੇ ਅੱਗੇ, ਉਹਦੇ ਕਿਲੋਮੀਟਰ ਤੁਸੀਂ ਅੱਗੇ ਜਾ ਕੇ ਅੰਦਰ ਪਾਰ ਨਹੀਂ ਕਰ ਸਕਦੇ, ਉਹਨੂੰ ਬਣਾਉਣੇ ਦਾ ਕੀ ਫਾਇਦਾ?
ਬਣਾਉਣ ਦਾ ਕੀ ਫਾਇਦਾ?
ਕੀ ਕਰੋਗੇ ਇਹਨੂੰ?
30 ਫੁੱਟ ਡੂੰਘਾ।
ਤੁਸੀਂ ਮੈਨੂੰ ਦੱਸੋ। ਹੁਣ ਇਹ ਬਣਾ ਲਈ, ਇਹ ਸੜਕ ਬਣਾ ਲਈ, ਇਹ ਖੱਡ ਨਾ ਬਣੀ, ਤਾਂ ਕੀ ਕਰਨੀ ਇਹ ਬਣਾ ਕੇ?
ਮਰ ਸਕਦਾ ਹੈ, ਅਸੀਂ ਉਹਨੂੰ ਫਸਟ ਏਡ ਨਹੀਂ ਕਰ ਸਕਦੇ। ਜੇ ਫਸਟ ਏਡ ਦੇਣੀ ਹੈ, ਬਰਸਾਤ ਨੂੰ ਇਹ ਸੁਆਂ ਚੜ੍ਹਿਆ ਤਾਂ ਅਸੀਂ 15 ਕਿਲੋਮੀਟਰ ਉੱਪਰ Himachal ਦੀ ਹੋਈ ਕੇ ਤਾਂ ਅਸੀਂ ਡਾਕਟਰ ਕੋਲ ਪਹੁੰਚਦੇ ਹਾਂ। 50, 150 ਰੁਪਏ ਮਰਵਾੜੀ ਤੇ ਜਾ ਕੇ ਉਹਨੂੰ ਫਸਟ ਏਡ ਮਿਲਦੀ ਹੈ, ਫਿਰ ਪਤਾ ਨਹੀਂ ਬਚਣਾ ਜਾਂ ਮਰ ਜਾਣਾ। ਇਸ ਲਈ ਅਸੀਂ ਤਾਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਪਿੰਡ ਨੂੰ ਕੋਈ ਨਾ ਕੋਈ ਪੁਆਇੰਟ Punjab ਤੋਂ ਜਾਂ Himachal ਤੋਂ ਵੀ ਦਿੱਤਾ ਜਾਏ ਤਾਂ ਅੱਛਾ ਹੈ।
ਅੱਛਾ ਸਰਪੰਚ ਸਾਹਿਬ, ਜਦੋਂ
ਬਰਸਾਤਾਂ ਨੂੰ ਸ਼ਾਦੀਆਂ ਹੁੰਦੀਆਂ ਨੇ ਇੱਥੇ, ਤਾਂ ਦੂਲ੍ਹਾ ਇੱਥੇ ਰਹੀ ਜਾਂਦਾ, ਦੁਲਹਨ ਉੱਧਰ ਇੰਤਜ਼ਾਰ ਕਰਦੀ ਰਹਿੰਦੀ ਹੈ। ਅੱਛਾ। ਫਿਰ ਦੱਸੋ ਕਿੱਦਾਂ?
ਅੱਛਾ, ਹੋਇਆ ਕਦੀ ਇਦਾਂ?
ਹੋਰ ਇਦਾਂ ਵੀ ਹੋਇਆ। ਹੋਇਆ ਸੀਗਾ ਨਾ, ਹਾਂ, ਹੋਇਆ। ਹਾਂ।
ਦੁਲਹਨ ਲਗਨ
ਕੀ ਹੋਇਆ ਸੀਗਾ ਜੀ, ਕਿੱਦਾਂ?
ਤੇ ਦੁਲਹਨ ਉੱਥੇ ਲਗਨ ਵਾਸਤੇ ਬੈਠੀ ਸੀ, ਮੁੰਡਾ ਇੱਥੇ ਸੀਗਾ।
ਸੁਆਂ ਚੜ੍ਹਿਆ ਹੁੰਦਾ।
ਅੱਛਾ।
ਫਿਰ ਉਹ ਉੱਧਰੋਂ ਘੁੰਮ ਕੇ ਸਾਈਕਲ ਤੇ ਲਿੱਤੇ ਤਾਂ ਉਹਨਾਂ ਦੇ ਲਗਨ ਹੋਏ। ਫਿਰ ਦੱਸੋ।
ਇਹ ਤਾਂ ਮੈਨੂੰ ਲੱਗਦਾ ਬਰਾਤ ਜਦੋਂ ਜਾਂਦੀ ਹੋਊ ਤੇ 5-7 ਹਜ਼ਾਰ ਤਾਂ Tax ਦੇਣਾ ਪੈਂਦਾ ਹੋਊਗਾ ਉੱਥੇ ਹੀ।
ਨਹੀਂ, Tax ਤਾਂ ਉੱਧਰੋਂ ਤਾਂ
ਸਾਹਿਬ, ਇੱਧਰੋਂ Tax ਵੀ ਦੇਣਾ। ਦੂਸਰੀ ਗੱਲ, ਜਦੋਂ ਸੁਆਂ ਖੱਡ ਚੜ੍ਹਿਆ ਸੀ, ਫਿਰ ਜਦੋਂ ਸੁਆਂ ਚੜ੍ਹਿਆ ਸੀ ਤੇ ਮਤਲਬ ਨਹੀਂ ਜਾ ਸਕਿਆ, ਗੱਡੀਆਂ ਫਸ ਗਈਆਂ ਤੇ ਲਾੜੇ ਨੂੰ ਇੱਥੋਂ ਮਤਲਬ ਪਾਣੀ ਟੱਪਿਆ ਔਰ ਭੋਲ ਲੈ ਕੇ ਸ਼ਾਦੀ ਹੋਈ ਉਹਦੀ।
ਸਰਪੰਚ ਸਾਹਿਬ, ਜਦੋਂ ਲੀਡਰ ਆਉਂਦੇ ਆ, ਵੋਟਾਂ ਵੋਟਾਂ ਮੰਗਣ ਆਉਂਦੇ ਆ?
ਹਾਂਜੀ, ਹਾਂਜੀ, ਵੋਟਾਂ ਮੰਗਣ ਤਾਂ ਆਉਂਦੇ ਨੇ ਉਹ, ਉਹਨਾਂ ਨੂੰ ਸਾਰਾ
ਤੁਸੀਂ ਨਾ, ਅਸੀਂ ਇੱਕ ਬੇਨਤੀ ਤੁਹਾਡੇ ਅੱਗੇ ਕਰਨਾ ਚਾਹੁੰਦੇ ਹਾਂ, ਜੇ ਤੁਸੀਂ ਕਰ ਸਕਦੇ ਹੋ ਸਾਡੀ ਸਹਾਇਤਾ ਤਾਂ ਸਪੈਸ਼ਲੀ ਪ੍ਰਧਾਨ ਮੰਤਰੀ ਮੋਦੀ ਤੱਕ ਪਹੁੰਚਣਾ ਚਾਹੀਏ और बेशक ਸਾਡੇ पे कोई एक्शन हो जाए, नो प्रॉब्लम, उसका जवाब वो हमारे से मांगे, ਜਾਂ ਉਹਦੀ ਕੋਈ ਟੀਮ ਮੰਗੇ, ਫਿਰ ਅਸੀਂ ਦਿਆਂਗੇ। ਥੱਲੇ ਇਹਨਾਂ 'ਚ ਸੁਣਨ ਵਾਲਾ ਕੋਈ ਨਹੀਂ ਹੈ, ਓਨਲੀ ਬਕਵਾਸ ਹੈ, ਕੁਛ ਨਹੀਂ।
ਮੋਦੀ ਜੀ ਤੱਕ ਪੁੱਜਣੀ।
ਹਾਂ, ਤਾਂ ਤਾਂ ਫਾਇਦਾ ਤੁਹਾਡਾ, ਨਹੀਂ ਤਾਂ ਕੋਈ ਫਾਇਦਾ ਨਹੀਂ ਹੈ। ਮੈਂ ਰੌਲਾ ਪਾਈਏ, ਕੋਈ ਮਤਲਬ ਥੋੜਾ।
ਜੇ ਕੋਈ ਪ੍ਰੋਸੀਜਰ ਹੋਰ ਵੀ ਹੈ ਮੋਦੀ ਸਾਹਿਬ ਤੱਕ ਪੁੱਜਣ ਦਾ, ਸਾਨੂੰ ਉਹ ਦੱਸੋ, ਆਪਾਂ ਉੱਥੇ ਤੱਕ ਪੈਦਲ ਵੀ ਪਹੁੰਚਾਂਗੇ। ਇਤਨੀ ਸਮੱਸਿਆ ਸਾਨੂੰ, ਮਤਲਬ ਪ੍ਰੋਬਲਮ ਬਹੁਤ ਜ਼ਿਆਦਾ।
ਅੱਛਾ, ਕਦੇ ਲੀਡਰ ਜਦੋਂ ਪਿੰਡ ਚ ਆਉਂਦੇ, ਕਦੇ ਬਿਠਾਏ ਉਹਨਾਂ ਨੇ ਵੀ ਭਾਈ ਪਹਿਲਾਂ ਆ ਕੇ ਸਮੱਸਿਆ?
ਸਰਪੰਚ ਸਾਹਿਬ ਕੋਲ ਤਾਂ ਅੱਜ ਤੱਕ ਤਾਂ ਕੋਈ ਬੈਠਾ ਨਹੀਂ। ਉਹ ਜਿਹੜਾ ਵੀ ਆਉਂਦਾ, ਜਾਂ ਉਹ ਕਿਸੇ ਦਾ ਘਰ ਬੈਠਾ, ਕੋਈ ਕਿਸੇ ਦਾ ਘਰ ਬੈਠਾ ਹੈ, ਤੇ ਉੱਥੇ ਮਤਲਬ ਮੀਟਿੰਗ ਕੀਤੀ ਤੇ ਚਲੇ ਗਏ। ਤੇ ਐਮਪੀ ਤੇ ਅਸੀਂ ਅੱਜ ਤੱਕ ਵੀ ਨਹੀਂ, ਮਤਲਬ ਉਹਦੀ ਸ਼ਕਲ ਵੀ ਨਹੀਂ ਦੇਖੀ, ਨਾਂ ਵੀ ਸੁਣਿਆ ਭੁੱਲ ਜਾਂਦਾ ਹੁਣ, ਹੁਣ ਇਹ ਵੀ ਨਹੀਂ ਪਤਾ ਵੀ ਪਿਛਲਾ ਕੌਣ ਸੀ। ਤੇ ਇਹ ਤੋਂ ਪਹਿਲਾਂ ਹੀ ਆਪਣੇ ਉਹ ਇੱਕ ਹੋਰ ਸੀ ਸਾਂਪਲਾ, ਉਹਨਾਂ ਦਾ ਜ਼ਰੂਰ ਇੱਕ ਬੈਂਚ ਲੱਗਿਆ, ਉਹ ਸਾਡੇ ਬਾਬੇ ਦਾ ਮੰਦਿਰ ਹੈ।
ਉਹ ਨਹੀਂ ਕੰਮ ਕੀਤੇ।
ਉੱਥੇ ਮਤਲਬ ਅੱਛਾ, ਇੱਕ ਬੈਠਣ ਨੂੰ ਜਗ੍ਹਾ ਬਣਾਈ ਹੋਈ ਤੇ ਬੈਂਚ ਦਿੱਤੇ ਉਹਨੇ ਸੀਮੈਂਟ ਦੇ, ਬਾਕੀ ਅਸੀਂ ਕਿਸੇ ਦੀ ਵੀ ਸ਼ਕਲ ਅੱਜ ਤੱਕ ਨਹੀਂ ਦੇਖੀ। ਅੱਛਾ। ਹਾਂਜੀ।
ਡਾਕਟਰ ਡੂਕਟਰ ਦੇ ਜਾਣਾ ਹੋਵੇ ਤਾਂ ਉਹ ਵੀ ਬਹੁਤ ਵੱਡੀ ਸਮੱਸਿਆ।
ਉਹ ਡਾਕਟਰ ਦੀ ਦੱਸੋ ਸਾਨੂੰ, ਮੈਂ ਦੱਸਿਆ ਬੈਨੀਫਿਟ ਹੀ ਸਾਨੂੰ ਸਾਰਾ Himachal ਦਾ, ਡਾਕਟਰ ਦਾ ਕੋਈ ਵੀ ਮੈਡੀਕਲ ਸਹੂਲਤ।
ਹੋਰ ਵੀ ਪੁੱਜਣਾ ਤਾਂ ਕਿਹੀਆਂ ਪੁੱਜਣਾ।
ਤੇ ਜੇ ਬਰਸਾਤਾਂ ਨੂੰ Himachal ਵੀ ਕਿੱਦਾਂ ਪੁੱਜਣਾ ਅਸੀਂ?
ਇੱਕ ਤਾਂ ਲਾਈਟ ਥ੍ਰੀ ਫੇਸ ਹੈ ਸਾਡੀ।
ਠੀਕ ਹੈ।
ਲਾਈਟ ਸਾਨੂੰ ਤਕਰੀਬਨ ਅੱਛੀ ਰਹਿੰਦੀ ਹੈ।
ਠੀਕ ਹੈ।
ਚਲੋ ਮਾੜਾ ਮੋਟਾ ਨੁਕਸ ਹੁੰਦਾ ਹੈ, ਪਰ ਉਹਦਾ ਕੋਈ ਇੰਨਾ ਜ਼ਿਆਦਾ ਇਫੈਕਟ ਨਹੀਂ ਪਾਉਂਦਾ, ਉਹ ਠੀਕ ਹੋ ਜਾਂਦਾ। ਇਰੀਗੇਸ਼ਨ ਦਾ ਅੱਛਾ ਸਾਡਾ ਸਿਸਟਮ ਹੈ, ਕਿਉਂਕਿ ਪੱਧਰਾ ਪਿੰਡ ਹੈ, ਇਰੀਗੇਸ਼ਨ ਦੀਆਂ ਚਾਰ ਟਿਊਬਵੈੱਲ ਲੱਗੇ ਹੋਏ ਨੇ ਇੱਥੇ ਔਰ ਉਹ ਅੱਛੇ ਚੱਲਦੇ ਨੇ। ਸਾਡੀ ਜਿਹੜੀ ਪਿੰਡ ਦੀ ਕਮੇਟੀ ਹੈ, ਆਪਣੇ 2-2, 4-4 ਰੁਪਏ ਇਕੱਠੇ ਕਰਕੇ ਜੇ ਕੋਈ ਮੇਜਰ ਜਾਂ ਮਾਈਨਰ ਰਿਪੇਅਰ ਹੋਇਆ ਤਾਂ ਉਹਨੂੰ ਕਰਾ ਲੈਂਦੇ ਨੇ, ਤਾਂ ਅਸੀਂ ਆਪਣੀ ਫਸਲ ਨਹੀਂ ਖਰਾਬ ਹੋਣ ਦਿੰਦੇ, ਹੈ ਨਾ ਜੀ? ਤੇ ਬਾਕੀ ਹੁਣ ਤੁਸੀਂ ਜਿਹੜੇ ਸਰਕਾਰਾਂ ਦੇ ਮੈਂਬਰ ਸਨ, ਕੋਈ ਨਹੀਂ ਹੈ, 100%।
ਅੱਛਾ, ਤੁਹਾਡੇ ਲੋਕ ਇਹ ਵੀ ਫਿਰ ਮਨ 'ਚ ਰੱਖਦੇ ਆ ਵੀ ਸਾਨੂੰ Himachal ਨਾਲ ਹੀ ਰਲਾ ਦਿਓ।
ਜੇ ਇੱਕ ਖਸਮ ਮਾੜਾ ਉਹਦਾ ਦੂਜਾ ਕਰ ਲੈਂਦੇ ਅੱਜ ਕੱਲ੍ਹ ਜਨਾਨੀਆਂ। ਸਾਨੂੰ ਚਾਹੀਦਾ Himachal ਭੇਜ ਦਿਓ।
ਇੰਨੇ ਦੁਖੀ ਆ Punjab.
ਲੰਬਾ ਪ੍ਰੋਸੈਸ ਹੈ, ਇਹਦੇ ਨਾਲ ਤਾਂ ਔਖਾ।
ਬਹੁਤ ਦੁਖੀ ਆ ਜੀ। ਇਹ ਸਾਡੀ ਵੀ 65 ਸਾਲ ਉਮਰ ਹੋ ਗਈ ਹੈ, ਇਹ ਐਕਸ ਸਰਪੰਚ ਨੇ, ਇਹ ਹੁਣ ਸਰਪੰਚ ਨੇ ਪ੍ਰੈਜ਼ੈਂਟ। ਤੇ ਇਹਨਾਂ ਨੂੰ ਤੁਹਾਨੂੰ ਦੱਸ ਹੀ ਤਾਂ, ਅਸੀਂ ਕੀ ਦੱਸਣਾ। ਪਰ ਬਹੁਤ ਪਰੇਸ਼ਾਨ ਆ। ਕਿੱਥੇ ਅਸੀਂ ਰਾਸ਼ਨ ਲੈਣਾ, 5-10 ਕਿਲੋਮੀਟਰ ਜਾਓ, ਹੋਰ ਕੋਈ ਫੈਸਿਲਿਟੀ ਨਹੀਂ, ਨਾ ਕੋਈ ਸਾਨੂੰ ਸੁਵਿਧਾ ਡਿਸਪੈਂਸਰੀ ਦੀ ਹੈ। ਤੇ ਮੀਂਹ ਪੈ ਗਿਆ ਤੇ ਅਸੀਂ ਸਮਾਨ ਨਹੀਂ ਲੈ ਨਹੀਂ ਸਕਦੇ, ਹੈ ਨਾ ਜੀ? ਬਹੁਤ ਬੁਰਾ, ਬਰਸਾਤਾਂ ਨੂੰ ਪੁਲ ਉੱਥੇ ਦੋ ਤਿੰਨ ਬੰਦੇ ਮਰੇ ਨੇ ਹੜ੍ਹਾਂ 'ਚ। ਤੇ ਕਰੀਏ ਕੀ ਹੁਣ, ਰੋਈਏ ਕਿਹਦੇ ਅੱਗੇ ਸਰਕਾਰ?
ਸਰਪੰਚ ਸਾਹਿਬ, ਕੀ ਕਹਿਣਾ ਕੀ ਚਾਹੁੰਦੇ ਹੋ? ਬਹੁਤ ਵਾਰੀ ਮੈਨੂੰ ਲੱਗਦਾ ਕਹਿ ਕਹਿ ਕੇ ਵੀ ਥੱਕ ਗਏ ਹੋਵੋਗੇ ਤੁਸੀਂ, ਕਿ ਜਦੋਂ ਸੁਣਵਾਈ ਨਹੀਂ ਹੈਗੀ, ਕੋਈ ਲੀਡਰਾਂ ਨੂੰ, ਕੋਈ ਮੰਤਰੀਆਂ ਨੂੰ, ਇਹਨਾਂ ਐਮਐਲਏ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਇਹਨਾਂ ਨੂੰ ਕੀ ਕਹਿਣਾ, ਇਹਨਾਂ ਨੂੰ ਤਾਂ ਅਸੀਂ ਕਹਿ ਕਹਿ ਕੇ ਥੱਕ ਗਏ ਹਾਂ।
ਸਾਡੀ ਤਰਫੋਂ।
ਤੁਸੀਂ ਮੋਦੀ ਤੱਕ ਪਹੁੰਚਾਓ ਬਸ। ਇਹ ਨੀਚੇ ਉੱਪਰੋਂ ਹਿਸਾਬ ਕਿਤਾਬ ਹੋਣਾ, ਜੇ ਉੱਪਰੋਂ ਲਾਠੀ ਚੱਲ ਗਈ ਤਾਂ ਕੰਮ ਹੋਣਾ, ਨੀਚੇ ਵਾਲਿਆਂ ਦਾ ਨਹੀਂ ਕੰਮ ਲਾਠੀ। ਇਹ ਬਸ ਮੋਦੀ ਤੱਕ ਸਾਡੀ ਇਹ ਰਿਕੁਐਸਟ ਹੈ ਵੀ ਤੁਸੀਂ ਪਿੰਡ ਸਿਧਾਣੀ ਨੂੰ ਜਾਂ Himachal ਨੂੰ ਦੇ ਦਿੱਤਾ ਜਾਵੇ, ਜਾਂ ਇੱਥੇ ਕੋਈ ਛੋਟਾ ਮੋਟਾ ਆਪਣੇ ਪਿੰਡ ਵਾਸਤੇ, ਸਿਧਾਣੇ ਵਾਸਤੇ Punjab ਟੂ Punjab ਰਸਤਾ ਦਿੱਤਾ ਜਾਵੇ ਬਸ।
ਤਾਂ ਠੀਕ ਹੈ, ਦੇਖੋ ਇੰਨੇ ਦੁਖੀ ਨੇ ਇਹ।
ਡੀਪੂ ਦੂਰ ਹੈ, ਉਹ ਵੀ ਸਾਡੇ ਪਿੰਡ ਚ ਆ।
ਹਾਂ, ਤਾਂ ਇੰਨੇ
ਦੇਖੋ ਜੀ, ਸਾਨੂੰ ਆਸ ਹੈ ਸਿਰਫ ਇੱਕ ਮੋਦੀ ਦੇ ਨਾ, ਉਹਦਾ ਕੋਈ ਰੈਪ ਸਾਨੂੰ ਮਿਲੇ।
ਔਰ ਬੇਹੱਦ ਦੁਖੀ ਨੇ ਕਿਉਂਕਿ ਸਮੱਸਿਆ ਇੱਕ ਨਹੀਂ ਹੈ, ਸਮੱਸਿਆ ਕਈ ਨੇ। ਇੱਕ ਇਹ ਟਾਪੂ ਨੁਮਾ Punjab ਦਾ ਪਿੰਡ ਹੈ, ਚਾਰੇ ਪਾਸੇ ਤੋਂ Himachal ਦੇ ਨਾਲ ਘਿਰਿਆ ਹੋਇਆ ਹੈ। ਇਸ ਪਿੰਡ ਨੂੰ ਕੋਈ ਵੀ Punjab ਤੋਂ ਸੜਕ ਨਹੀਂ ਆਉਂਦੀ, ਕੋਈ ਵੀ ਰਸਤਾ ਨਹੀਂ ਜੁੜਦਾ। ਔਰ ਦੂਜੀ ਸਮੱਸਿਆ ਹੈਗੀ ਹੈ ਕਿ ਇਹਨਾਂ ਨੂੰ ਜਦੋਂ ਇਸ ਪਿੰਡ ਦੇ ਵਿੱਚ ਆਉਣਾ ਪੈਂਦਾ, Himachal ਘੁੰਮ ਕੇ ਆਉਣਾ ਪੈਂਦਾ, ਫਿਰ Himachal ਸਰਕਾਰ ਨੂੰ ਟੋਲ Tax ਦੇਣਾ ਪੈਂਦਾ। ਤੀਜੀ, ਇਸ ਪਿੰਡ ਦੇ ਜਿਹੜੀ ਵਸੋਂ ਹੈ ਉਹ ਦਰਿਆ ਦੇ ਉੱਤੇ ਹੈਗੀ ਆ। ਬਰਸਾਤਾਂ ਦੇ ਵਿੱਚ ਜਦੋਂ ਪਾਣੀ ਆਉਂਦਾ ਹੈ ਤਾਂ ਫਿਰ 3 ਤੋਂ 4 ਮਹੀਨੇ ਦੇ ਨਾਲ ਪੂਰਾ ਇਹ ਪਿੰਡ ਸਾਰੇ ਪਾਸਿਆਂ ਤੋਂ ਬੰਦ ਹੋ ਜਾਂਦਾ ਹੈ। ਫਿਰ ਜੇਕਰ ਇਹਨਾਂ ਹਾਲਾਤਾਂ ਦੇ ਵਿੱਚ ਲੋਕ ਕੋਈ ਬਿਮਾਰ ਹੋ ਜੇ ਤਾਂ ਹਸਪੀਟਲ ਨਹੀਂ ਪਹੁੰਚ ਪਾਉਂਦਾ। ਬਹੁਤ ਸਾਰੀਆਂ ਜਾਨਾਂ ਹੁਣ ਤੱਕ ਜਾ ਚੁੱਕੀਆਂ ਨੇ। ਇੱਥੋਂ ਤੱਕ ਕਿ ਕਈ ਵਿਆਹੁਣ ਵਾਸਤੇ ਬਰਾਤਾਂ ਸਵੇਰੇ ਤਿਆਰ ਤਾਂ ਹੋਈਆਂ, ਪਰ ਉਹ ਇਸ ਪਿੰਡ ਤੋਂ ਬਾਹਰ ਹੀ ਨਹੀਂ ਜਾ ਸਕੀਆਂ। ਤਾਂ ਇਹਨਾਂ ਸਮੱਸਿਆ ਦੇ ਵੱਲ ਧਿਆਨ ਦੇਣ ਦੀ ਲੋੜ ਹੈ। ਹਾਲਾਂਕਿ ਪਿੰਡ ਵਾਸੀਆਂ ਦੀ ਇਹੀ ਅਪੀਲ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਘੱਟੋ ਘੱਟ ਸਾਡੀ ਇਸ ਸਮੱਸਿਆ ਨੂੰ ਪਹੁੰਚਾਇਆ ਜਾਵੇ ਤਾਂ ਜੋ ਇਹਦਾ ਕੋਈ ਮਸਲਾ ਹੱਲ ਹੋ ਸਕੇ। ਨਹੀਂ ਤਾਂ ਅਸੀਂ ਰੌਲਾ ਤਾਂ ਪਿਛਲੇ ਕਈ ਸਾਲਾਂ ਤੋਂ ਪਾ ਰਹੇ ਹਾਂ, ਪਰ ਇੱਥੇ ਨਾ ਤਾਂ ਕਿਸੇ ਐਮਪੀ ਨੇ, ਨਾ ਹੀ ਕਿਸੇ ਐਮਐਲਏ ਨੇ ਆ ਕੇ ਸਾਡੇ ਨਾਲ ਕੋਈ ਗੱਲਬਾਤ ਕੀਤੀ ਤੇ ਨਾ ਹੀ ਇਸ ਸਮੱਸਿਆ ਦਾ ਹੱਲ ਕੀਤਾ। ਫਿਲਹਾਲ ਤੁਸੀਂ
ਜਿਹੜੀ ਮਰਜ਼ੀ ਭਾਸ਼ਾ 'ਚ ਮੰਜੇ ਤੇ ਅਸੀਂ।